ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ Law with Navneet YouTube channel ਤੇ ਸਵਾਗਤ ਹੈ। ਸਾਡਾ ਅੱਜ ਦਾ ਟੌਪਿਕ ਕਰਮਚਾਰੀ ਦੀ transfer policy ਅਤੇ ਰੂਲਸ ਬਾਰੇ ਹੈ। ਮਿਨੀਮਮ ਟੈਨਿਓਰ ਮਤਲਬ ਘੱਟ ਤੋਂ ਘੱਟ ਸਮਾਂ। ਪੰਜਾਬ ਗੌਰਮੈਂਟ ਦੇ ਜ਼ਿਆਦਾਤਰ ਵਿਭਾਗ ਵਿੱਚ ਘੱਟ ਤੋਂ ਘੱਟ ਤਿੰਨ ਸਾਲ ਇੱਕ ਹੀ ਸਟੇਸ਼ਨ 'ਤੇ ਜਾਂ ਪੰਜ ਸਾਲ ਜ਼ਿਲ੍ਹਾ ਪੱਧਰੀ ਸਟੇਸ਼ਨ 'ਤੇ ਮੁਲਾਜ਼ਮ ਨੂੰ ਰੱਖਿਆ ਜਾਂਦਾ ਹੈ। ਇਸ ਤੋਂ ਘੱਟ ਸਮੇਂ ਵਿੱਚ ਤਬਾਦਲਾ ਹੋਵੇ ਤਾਂ ਉਸ ਦੇ ਪਿੱਛੇ ਕੋਈ ਠੋਸ ਕਾਰਨ ਹੋਣਾ ਜ਼ਰੂਰੀ ਹੈ। Public interest and administrative ground 'ਤੇ ਵੀ ਕਰਮਚਾਰੀ ਦਾ ਤਬਾਦਲਾ ਹੋ ਸਕਦਾ ਹੈ, ਪਰ ਉਹ ਜਸਟੀਫਾਈਡ ਹੋਣਾ ਚਾਹੀਦਾ ਹੈ। ਪਰਸਨਲ, ਪੋਲੀਟੀਕਲ ਵੈਂਡੇਟਾ ਜਾਂ ਹਰੈਸਮੈਂਟ ਵਾਸਤੇ ਤਬਾਦਲੇ ਨੂੰ ਇਲੀਗਲ ਅਤੇ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਮੈਡੀਕਲ, ਐਜੂਕੇਸ਼ਨਲ, ਫੈਮਿਲੀ ਗਰਾਊਂਡਸ 'ਤੇ ਵੀ ਕਰਮਚਾਰੀ ਦਾ ਤਬਾਦਲਾ ਹੋ ਸਕਦਾ ਹੈ। ਮੁਲਾਜ਼ਮ ਦੇ ਆਪਣੇ medical, child education, single parent ਅਤੇ ਡਿਸੇਬਿਲਟੀ ਨੂੰ ਪਹਿਲ ਦਿੱਤੀ ਜਾਂਦੀ ਹੈ। ਵੂਮਨ ਇੰਪਲੋਈਜ਼ ਲਈ ਪੋਸਟਿੰਗ ਨੀਅਰ ਹੋਮ ਪਾਲਿਸੀ ਨੂੰ ਬਹੁਤ ਸਾਰੇ ਵਿਭਾਗਾਂ ਵੱਲੋਂ ਫੋਲੋ ਕੀਤਾ ਜਾਂਦਾ ਹੈ। Routine versus mid term transfer. Normal transfer cycle ਜ਼ਿਆਦਾਤਰ ਅਪ੍ਰੈਲ ਜੂਨ ਵਿੱਚ ਹੁੰਦਾ ਹੈ। ਮਿਡ ਟਰਮ ਐਕਸੈਪਸ਼ਨਲ ਕੇਸਿਸ ਵਿੱਚ ਹੀ ਹੋ ਸਕਦੀ ਹੈ। ਜੇ ਮਿਡ ਟਰਮ ਹੋਵੇ ਤਾਂ ਵਾਜਬ ਕਾਰਨ ਲਿਖਿਤ ਵਿੱਚ ਦੇਣਾ ਵਿਭਾਗ ਨੂੰ ਲਾਜ਼ਮੀ ਹੁੰਦਾ ਹੈ। ਟਰਾਂਸਫਰ ਆਰਡਰ ਹੈੱਡਕੁਆਟਰ ਵੱਲੋਂ ਜਾਰੀ ਕੀਤੇ ਜਾਂਦੇ ਹਨ। ਆਰਡਰ ਵਿੱਚ ਇੰਪਲੋਈਜ਼ ਦੀ ਨਵੀਂ ਜਗ੍ਹਾ ਪੋਸਟਿੰਗ ਪਲੱਸ ਹੈੱਡਕੁਆਟਰ ਸਾਫ਼-ਸਾਫ਼ ਲਿਖਿਤ ਵਿੱਚ ਹੋਣਾ ਚਾਹੀਦਾ ਹੈ। ਹੈੱਡਕੁਆਟਰ ਫਿਕਸ ਕਰਨਾ ਉੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਨੋ ਟਰਾਂਸਫਰ ਡਿਊਰਿੰਗ ਸਸਪੈਂਸ਼ਨ। ਮੁਅੱਤਲੀ ਸਮੇਂ ਦੌਰਾਨ ਤਬਾਦਲਾ ਨਹੀਂ ਕੀਤਾ ਜਾ ਸਕਦਾ ਹੈ, ਕਿਉਂਕਿ ਕਰਮਚਾਰੀ ਨੂੰ ਵਿਭਾਗ ਦੇ ਅਧੀਨ ਰੱਖਣ ਦਾ ਹੁਕਮ ਹੁੰਦਾ ਹੈ। ਕੋਈ ਵੀ ਐਮਰਜੈਂਸੀ ਹੋਣ 'ਤੇ ਹੀ ਹੈੱਡਕੁਆਟਰ ਚੇਂਜ ਹੁੰਦਾ ਹੈ। Court intervention ਹਾਈ ਕੋਰਟ ਇਸ ਮਾਮਲੇ ਤੇ ਬਾਰ-ਬਾਰ ਕਹਿ ਚੁੱਕੀ ਹੈ ਕਿ ਅਦਾਲਤ ਤਬਾਦਲੇ ਦੇ ਮਾਮਲਿਆਂ ਵਿੱਚ ਦਖਲ ਨਹੀਂ ਦੇ ਨਹੀਂ ਦਿੰਦੀ, ਜੇਕਰ ਤਬਾਦਲਾ ਪਬਲਿਕ ਇੰਟਰਸਟ ਵਿੱਚ ਹੋਵੇ, ਪਰ ਜੇ ਤਬਾਦਲਾ ਪਨਿਸ਼ਮੈਂਟ ਨੇਚਰ ਜਾਂ ਪੋਲੀਟੀਕਲ ਵੈਂਡੇਟਾ ਵਿੱਚ ਹੋਵੇ ਤਾਂ ਅਦਾਲਤ ਉਸ ਮਾਮਲੇ ਵਿੱਚ ਦਖਲ ਦੇ ਸਕਦੀ ਹੈ ਅਤੇ ਕਰਮਚਾਰੀ ਨੂੰ ਨਿਆਂ ਦੇ ਸਕਦੀ ਹੈ। ਰਿਪਰੈਜ਼ੈਂਟੇਸ਼ਨ ਐਂਡ ਰਿਵਿਊ: ਕਰਮਚਾਰੀ ਨੂੰ ਹੱਕ ਹੁੰਦਾ ਹੈ ਕਿ ਉਹ ਆਪਣੀ ਪੋਸਟਿੰਗ ਵਿਰੁੱਧ ਰਿਪਰੈਜ਼ੈਂਟੇਸ਼ਨ ਫਾਈਲ ਕਰ ਸਕਦਾ ਹੈ ਵਿਦਇਨ ਰੀਜ਼ਨੇਬਲ ਟਾਈਮ। ਡਿਪਾਰਟਮੈਂਟਲ ਨੂੰ ਡਿਪਾਰਟਮੈਂਟ ਨੂੰ ਉਸ ਦੀ ਇਨਕੁਆਇਰੀ ਕਰਨੀ ਪੈਂਦੀ ਹੈ। ਦੋਸਤੋ, ਇਸ ਵੀਡੀਓ ਦਾ ਕਨਕਲੂਜ਼ਨ ਜਾਂ ਨਿਚੋੜ ਇਹ ਹੈ ਕਿ ਟਰਾਂਸਫਰ ਇੱਕ ਰੂਟੀਨ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ, ਪਰ ਪੋਲੀਟੀਕਲ ਜਾਂ ਹਰਾਸਮੈਂਟ ਵਾਸਤੇ ਨਹੀਂ ਵਰਤਿਆ ਜਾਣਾ ਚਾਹੀਦਾ। ਵਿਭਾਗ ਹਰ ਤਬਾਦਲੇ ਪਿੱਛੇ ਦਾ ਕਾਰਨ ਨੂੰ ਰਿਕਾਰਡ ਕਰਨਾ ਜ਼ਰੂਰੀ ਹੈ। ਜੇ ਤੁਸੀਂ ਵੀ ਆਪਣੀ transfer, posting, suspension, deemed suspension ਜਾਂ ਹੋਰ ਵੀ ਸਰਵਿਸ ਰੂਲਸ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਮੈਂ ਨਵਨੀਤ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ।